ਕਰਤਾ ਮੈਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to the vlog. Channel subscribe ਕਰੋ, ਸ਼ੇਅਰ ਕਰੋ, ਲਾਈਕ ਕਮੈਂਟ ਬਾਕਸ ਵੀ ਕਰਿਓ। ਹੁਣ ਮੈਂ ਪਹਿਲਾਂ ਮੈਂ ਸਾਈਕਲ ਚਲਾਇਆ ਸੀ, ਮੰਮਾ ਨੇ ਮੇਰਾ ਸਿਰ ਧੋਤਾ। ਹੁਣ ਮੈਂ ਇੱਥੇ ਬੈਠਾ, ਹੁਣ ਮੈਂ ਮੋਬਾਈਲ ਦੇਖੂੰਗਾ। ਹੁਣ ਇੱਧਰ ਮੰਮਾ ਨੂੰ ਦੇਖੀ ਜਾ ਰਹੇ ਨੇ ਕਿਵੇਂ ਕਰ ਰਿਹਾ। ਆਹ ਦਿਖਾਉਣਾ ਆ, ਦੇਖੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਦਿਨ ਹੈਗਾ ਆ ਫਰਾਈਡੇ, ਨਹੀਂ ਥਰਸਡੇ ਦਾ, ਤੇ ਸਾਰਿਆਂ ਨੂੰ ਈਦ ਦੀ ਬਹੁਤ ਬਹੁਤ ਮੁਬਾਰਕ।
ਵੀਰਵਾਰ।
ਤੇ ਸਾਨੂੰ ਅੱਜ ਸਾਰਿਆਂ ਨੂੰ ਛੁੱਟੀ ਹੈ ਈਦ ਦੀ। ਤੇ ਟਾਈਮ ਹੁਣ ਹੋ ਗਿਆ ਜੀ ਇੱਕ ਵਜੇ ਦਾ, ਤੇ ਅਸੀਂ ਬਣਾ ਰਹੇ ਹਾਂ ਲੰਚ। ਸਾਨੂੰ ਲੱਗੀ ਹੈ ਬਹੁਤ ਭੁੱਖ ਲੱਗਾ ਆ, ਫਤਿਹ ਨੂੰ ਵੀ ਭੁੱਖ ਲੱਗਾ ਆ।
ਭੁੱਖ। ਹਮ,
ਤੇ ਮੈਂ ਹੁਣ ਫਤਿਹ ਵਾਸਤੇ ਲੰਚ ਤਿਆਰ ਕਰਨੀ ਆ। ਫਤਿਹ ਸਿੰਘ ਜੀ ਹੁਣੇ ਹੀ ਨਹਾਏ ਧੋ ਕੇ ਆਏ ਨੇ।
ਪੋਹਾ ਨਹੀਂ।
ਪੋਹਾ ਨਹੀਂ ਬਣਾਉਣਾ, ਆਪਾਂ ਬਣਾਵਾਂਗੇ ਸ਼ਿਮਲਾ ਮਿਰਚ ਦੀ ਸਬਜ਼ੀ ਦੇ ਨਾਲ ਰਾਇਤਾ ਤੇ ਨਾਲ ਰੋਟੀ, ਠੀਕ ਹੈ।
ਹਾਂ।
ਤੇ ਉਹ ਸਾਡੇ ਘਰੇ ਕਾਕਾ ਨਵਾਂ ਜਿਹਾ ਬੈਠਾ ਇੱਕ।
ਓਏ, ਬੈਠਾ ਹੋਇਆ ਹੈ, ਸੁੱਤਾ ਪਿਆ ਹੈ।
ਹੂੰ, ਸੁੱਤਾ ਪਿਆ, ਠੀਕ। ਤੁਸੀਂ ਕੀ ਖਾਣਾ?
ਹਾਂ, ਹਾਂਜੀ।
ਆ ਪਾਪਾ ਦੀ ਰਿਕਾਰਡਿੰਗ ਆਈ ਹੈ, ਸੁਣੋ।
ਕਿੱਥੇ ਆਈ ਹੈ?
ਤੇ ਚਲੋ ਜੀ, ਆਪਾਂ ਹੁਣ ਚੱਲਦੇ ਹਾਂ ਕਿਚਨ 'ਚ ਤੇ ਆਪਾਂ ਬਣਾਉਂਦੇ ਹਾਂ ਆਪਣਾ ਲੰਚ। ਤੇ ਸਾਰੇ ਨਹਾ ਧੋ ਲਏ, ਕੰਮ ਕਾਰ ਕਰਕੇ ਸਾਰੇ ਫਰੈਸ਼ ਹੋ ਗਏ। ਪਰਨੀਤ ਸਿੰਘ ਵੇਟ ਕਰ ਰਿਹਾ ਮੇਰੇ ਲੰਚ ਦੀ, ਕਿਉਂਕਿ ਸਭ ਨੂੰ ਬਹੁਤ ਭੁੱਖ ਲੱਗ ਰਹੀ ਹੈ ਹੁਣ। ਸਭ ਤੋਂ ਪਹਿਲਾਂ ਮੈਂ ਰੋਟੀ ਬਣਾਉਂਗੀ, ਉਸ ਤੋਂ ਬਾਅਦ ਫਿਰ ਮੈਂ ਰਾਇਤਾ ਬਣਾਉਂਗੀ। ਤੇ ਆਹ ਕੱਲ੍ਹ ਸਾਡੇ ਵਰਕਰਸ ਨੇ ਮਿਠਾਈ ਭੇਜੀ ਸੀਗੀ ਈਦ ਦੀ ਖੁਸ਼ੀ 'ਚ, ਬਟ ਮੈਂ ਖਾ ਨਹੀਂ ਸਕਦੀ, ਮੇਰਾ ਜੀਅ ਬਹੁਤ ਕਰ ਰਿਹਾ, ਬਟ ਨਹੀਂ, ਮੇਰੀ ਡਾਈਟ ਤੇ ਸਾਰਾ ਪਾਣੀ ਫਿਰ ਜਾਣਾ ਅਗਰ ਮੈਂ ਖਾ ਲਈ ਤਾਂ। ਇੱਧਰ ਸਬਜ਼ੀ ਕੱਢ ਕੇ ਰੱਖਤੀ ਮੈਂ ਫਰਿੱਜ 'ਚੋਂ, ਤੇ ਨਾਲ ਅਸੀਂ ਇਹਦੇ ਬਣਾਵਾਂਗੇ ਬੂੰਦੀ ਵਾਲਾ ਰਾਇਤਾ। ਤੇ ਚਲੋ ਜੀ, ਮਿਲਦੇ ਹਾਂ ਤੁਹਾਨੂੰ ਹੁਣ ਲੰਚ ਕਰਕੇ। ਚਲੋ ਜੀ, ਤੁਹਾਡੇ ਸਾਰਿਆਂ ਵਾਸਤੇ ਇੱਕ ਜ਼ਰੂਰੀ ਸੂਚਨਾ। ਅੱਜ ਸਾਡਾ ਪਰਨੀਤ ਹੈਲਪ ਕਰਾ ਰਿਹਾ ਮੇਰੇ ਨਾਲ ਕਿਚਨ 'ਚ, ਤੇ ਮੈਂ ਇਹਨੂੰ ਕਿਹਾ, ਮੈਂ ਕਿਹਾ ਵੀ ਬੂੰਦੀ ਨਹੀਂ, ਖੀਰਾ ਕਰਦੇ ਕੱਦੂਕਸ਼। ਤੇ ਇਹਨੇ ਭਾਈ ਸਾਹਿਬ ਨੇ ਪਹਿਲਾਂ ਤਾਂ ਖੀਰਾ ਧੋਤਾ ਨਹੀਂ, ਉਸ ਤੋਂ ਬਾਅਦ ਰਹਿੰਦੀ ਖੁੰਦੀ ਕਸਰ ਪੂਰੀ ਕਰਤੀ। ਖੀਰਾ ਕੱਦੂਕਸ਼ ਕਰਨ ਤੋਂ ਬਾਅਦ ਉਹਨੂੰ ਵਾਸ਼ ਕੀਤਾ, ਸਾਰਾ ਉਹਦਾ ਅਸਰ ਨਿਕਲ, ਫੋਕਾ ਫੋਕਾ ਖੀਰਾ ਰਹਿ ਗਿਆ। ਹੈ ਪਰਨੀਤ, ਸਾਰਾ ਕੰਮ ਖਰਾਬ ਕਰਤਾ ਤੂੰ ਤਾਂ। ਹਾਂਜੀ,
ਕੀ ਸਿਰ ਨਹੀਂ ਹੁੰਦਾ ਪਿਆ।
ਪੰਜ ਮਿੰਟ ਖੜ ਜਾ,
ਮੈਨੂੰ ਆਹ ਦੇ, ਮੈਂ ਗੋਲੀ ਖਾਣੀ ਹੈ।
ਗੋਲੀ ਇੱਥੇ ਮਾਰ ਦੇਣ ਤੈਨੂੰ।
ਅੱਖਾਂ ਸਿਰ ਦੁਖਣ ਲੱਗ ਪਿਆ।
ਲਿਆਓ ਫਿਰ, ਫੜ ਫਿਰ ਸਬਜ਼ੀ ਕਰੀਏ। ਹਾਏ, ਅੱਜ ਮੌਸਮ ਬਾਹਰ ਬਹੁਤ ਖਰਾਬ ਹੋਇਆ ਪਿਆ, ਧਿਆਨ ਰੱਖਿਓ ਨਾ ਕੱਪੜੇ ਵੀ।
ਹੁਣ ਹੀ ਖਰਾਬ ਰਹਿਣਾ ਹੁਣ ਤਰਾ।
ਹੋਰ ਆ ਬਸ ਹੁਣ ਜਿੰਨਾ ਚਿਰ ਕਣਕਾਂ ਨਹੀਂ, ਰੱਬ ਵੀ ਵੈਰੀ ਹੈ। ਹਾਂ, ਹੁਣ ਕਣਕਾਂ ਆਉਣ ਵਾਲੀਆਂ ਨੇ, ਹੁਣ ਮੌਸਮ ਖਰਾਬ ਰਹਿਣਾ। ਵਿਚਾਰੀਆਂ ਜਿਹੜਾ ਇੰਨਾ ਇੰਨਾ ਟਾਈਮ ਫਸਲਾਂ ਸਾਂਭੀਆਂ ਨੇ, ਹੁਣ ਕਈਆਂ ਦਾ ਨੁਕਸਾਨ ਹੋ ਜਾਣਾ। ਇਹ ਚ ਕੋਲਾ ਹੈਗਾ ਇੱਕ, ਅਮਨ ਕੱਢੀ ਮੈਨੂੰ ਹੈਗਾ ਤੇ।
ਮੈਂ ਡਰ ਗਿਆ, ਮੈਂ ਕੀ ਹੋਣ ਲੱਗ ਗਿਆ।
ਕੀ ਸਬਜ਼ੀ ਹੈ, ਕੋਲਾ ਉਹ ਨਹੀਂ।
ਆਹਾ ਕੱਟ ਕਰ।
ਉਹ ਦੂਜੇ ਬਾਂਦਰ ਨੂੰ ਕਿਹਾ ਸੀ ਫਤਿਹ ਨੂੰ, ਬਾਹਰ ਆ ਜਾ ਨਾ, ਉਹ ਬਹਿ ਗਿਆ ਫੇਰ ਅੰਦਰ ਮਸਤ ਹੋ ਗਿਆ।
ਦਾਲ ਛੋਲਿਆਂ ਦੀ ਜੀ ਕਰਦਾ ਯਾਰ ਖਾਣ ਨੂੰ, ਛੋਲੇ ਪਏ ਹੋਣਗੇ, ਛੋਲਿਆਂ ਦੀ ਬਣਾਵਾਂਗੇ।
ਹੈ ਮਾਸੀ, ਅੱਜ ਅਸੀਂ ਸਵੇਰੇ ਸਵੇਰੇ ਬਹੁਤ ਹੈਲਦੀ ਚੀਜ਼ਾਂ ਖਾਧੀਆਂ ਨਾ। ਉੱਠੇ, ਬਨਾਨਾ ਖਾਧਾ, ਉਸ ਤੋਂ ਬਾਅਦ ਸੋ ਸੋਇਆਬੀਨ, ਉਸ ਤੋਂ ਬਾਅਦ ਦੁੱਧ।
ਸਵੇਰੇ ਸਵੇਰੇ ਹੈਲਦੀ ਖਾਣੀਆਂ ਚਾਹੀਦੀਆਂ ਨੇ। ਅੱਜ ਮੈਂ ਆਪਣੀ ਡਾਈਟਿੰਗ ਨਾਲ ਤੁਹਾਡੀ ਵੀ ਡਾਈਟਿੰਗ ਕਰਾਤੀ। ਮੈਂ ਤਾਂ ਉਹ ਸੋਚਿਆ ਸੀ ਬੇਸਨ ਦੇ ਉਹ ਬੜੇ ਸੋਹਣੇ, ਅੱਜ ਮੈਂ ਸਵੇਰੇ ਦੇਖੀ ਸੀ ਰੈਸਪੀ, ਪਰ ਹੁਣ ਭੁੱਖ ਲੱਗੀ ਸੀ, ਮੈਂ ਸੋਚਿਆ ਚੱਲ ਅੱਜ ਰੋਟੀ ਬਣਾ ਲੈਂਦੇ ਹਾਂ।
ਇੱਧਰ ਦਹੀਂ।
ਬੋਲੀ ਵੀ ਰਿਹਾ ਨਾਲ।
ਬੋਲ ਤਾਂ ਰਿਹਾ
ਬਾਅਦ ਤੇ ਯਾਦ ਨਹੀਂ ਕਹਿੰਦਾ ਬੋਲ ਰਿਹਾ ਹੈ।
ਹਨਾ। ਕੋਈ ਨਾ, ਜਦ ਐਡੀਟਿੰਗ ਕਰੂੰਗੇ ਨਾ, ਉਹ ਦੇਖ ਲਿਓ।
ਹੂੰ ਅੱਛਾ, ਮੈਨੂੰ ਤਾਂ ਸੁਣਿਆ ਨਹੀਂ ਹੈਗਾ ਤੂੰ ਕੀ ਕਿਹਾ ਮੰਮਾ ਨੇ।
ਹਾਂ,
ਕਿੱਥੇ ਛੋਟਾ ਛੋਟਾ ਉਹ ਨਹਾ ਧੋ ਕੇ ਬਹਿ ਗਿਆ ਅੰਦਰ, ਰੋਟੀ ਦੀ ਵੇਟ ਹੋ ਰਹੀ ਅੰਦਰ।
ਇਸਨੇ ਹੈ ਕੁਛ, ਇਹ ਤਾਂ ਖਾਲੀ ਹੋ ਗਿਆ। ਉਹ ਸੀ, ਉਹ ਚੱਕੋ।
ਫਤਿਹ ਇੱਧਰ ਹੀ ਆ ਜਾਓ, ਇੱਧਰ ਹੀ ਖਾਣੀ ਆ ਰੋਟੀ ਮੰਮਾ ਦੇ ਕਮਰੇ 'ਚ।
ਲੈ ਇਹਨੂੰ ਡਸਟਬਿਨ ਚ ਪਾਓ।
ਖੁੱਲ੍ਹਾ ਹੀ ਹੈ, ਖੁੱਲ੍ਹਾ ਹੀ ਹੈ।
ਉਹ ਚੱਕੋ ਮਿੱਤਰੋ, ਰੋਟੀਆਂ ਆਪਣੀਆਂ ਪੱਕ ਗਈਆਂ, ਰੋਟੀ ਰਹਿ ਗਈ ਆ ਛੋਟੀ ਜਿਹੀ ਰੋਟੀ ਫਤਿਹ ਨੂੰ ਦੇ ਦਾਂਗੇ। ਹੁਣ ਖਾ ਕੇ ਰੋਟੀ ਪਨੀਤ ਸੌ ਜਾਓ, ਥੋੜੀ ਦੇਰ ਆਰਾਮ ਕਰ ਲਓ, ਸ਼ਾਮ ਨੂੰ ਉੱਠ ਕੇ ਪੜ੍ਹਾਈ ਕਰ ਲਿਓ।
ਹੂੰ
ਤੇ ਕੱਲ ਇੱਕ ਹੋਰ ਖੁਸ਼ਖਬਰੀ, ਕੱਲ ਸਕੂਲ ਜਾਣਾ, ਪਰਸੋਂ ਫੇਰ ਛੁੱਟੀ।
ਠੀਕ। ਸਾਡੀ ਤਾਂ ਸ਼ਾਇਦ ਹੀ ਹੋਵੇ।
ਨਹੀਂ ਨਹੀਂ, ਵਿਸਾਖੀ ਦੀ ਹੁੰਦੀ ਹੁੰਦੀ ਹੈ।
ਅੱਛਾ, ਵਿਸਾਖੀ ਦੀ, ਹਾਂ।
ਹੂੰ
ਉਸ ਤੋਂ ਬਾਅਦ ਉਹ ਸਾਨੂੰ ਕਹਿ ਸਕਦੇ ਸੈਟਰਡੇ ਵੀ ਹੋ ਗਈ।
ਅੱਛਾ ਜੀ, ਫਿਰ ਮੈਂ ਤੁਹਾਡੇ ਨਵੇਂ ਸਕੂਲ ਨੇ ਉਹ ਕਰਤਾ ਹੋਣਾ, ਛੁੱਟੀ ਪੇ ਛੁੱਟੀ, ਛੁੱਟੀ ਪੇ ਛੁੱਟੀ।
ਹੂੰ। ਤਿੰਨ ਛੁੱਟੀਆਂ ਮਤਲਬ। ਅਪ੍ਰੈਲ ਅਪ੍ਰੈਲ ਚ ਨੇ, ਉਸ ਤੋਂ ਬਾਅਦ ਉਹੀ ਫੇਰ ਸ਼ੁਰੂ ਕੰਮ।
ਕਿਉਂ ਫਿਰ ਮਈ 'ਚ ਜਾਣਾ ਅੱਗੋਂ, ਫਿਰ ਗਰਮੀਆਂ ਦੀਆਂ ਛੁੱਟੀਆਂ।
ਹੋਰ ਚੱਲ ਫਿਰ ਵੀ ਮਈ ਚ।
ਪਨੀਤ ਅੱਜ ਗਾਣੇ ਗਾਣੇ ਕਿ ਰੋਟੀ ਖਾਣੀ ਹੈ?
ਮੈਂ ਨਾ
ਹੈਂ?
ਚੱਕ ਥਾਲੀ ਸਿੱਧੀ ਕਰ।
ਚਲੋ ਜੀ, ਆ ਸਬਜ਼ੀ ਵੀ ਲੈ ਕੇ ਜਾਓ ਤੇ ਮੈਂ ਇੱਧਰੋਂ ਰਸੋਈ ਸਾਂਭ ਕੇ ਆਵਾਂ।
ਆ ਲੈ ਆ ਕੌਲੀ ਚੱਕ।
ਪਹਿਲਾਂ ਉਹ ਬੰਦੇ ਨੂੰ ਬੁਲਾ ਕੇ ਲਿਆਈਏ।
ਮੈਂ ਨਵਾਂ ਗਾਣਾ ਗਾ ਰਿਹਾ ਸਿੱਧੂ ਮੂਸੇਵਾਲੇ ਦਾ।
ਉਹ ਬੰਦਾ ਕਿਹੜਾ ਕਿਹੜਾ ਹੈ ਸਿੱਧੂ ਮੂਸੇਵਾਲੇ ਦਾ ਨਵਾਂ ਗਾਣਾ?
ਚਾਰ ਸੌ ਦਸ।
ਹਾਂ ਸੱਚ, ਰਾਤੀ ਕਹਿ ਰਹੇ ਸੀਗੇ। ਫਤਿਹ ਸਿੰਘ ਜੀ, ਓ ਫਤਿਹ ਸਿੰਘ ਜੀ, ਉਹ ਆ ਜਾਓ ਯਾਰ, ਰੋਟੀ ਖਾ ਲਓ। ਆ ਜਾਓ, ਉੱਥੇ ਸਾਰੇ ਜਣੇ ਰੋਟੀ ਖਾ ਰਹੇ ਨੇ।
ਕੌਣ ਕੌਣ ਆਇਆ?
ਆ ਜਾਓ ਆ ਜਾਓ ਆ ਜਾਓ। ਮੈਂ, ਮੰਮਾ, ਪਨੀਤ ਵੀਰਾ, ਸਾਰੇ ਬਸ ਅਸੀਂ ਹੋਈ ਆ, ਪਾਪਾ ਤੇ ਸੰਗਰੂਰ ਨੇ।
ਹੋਰ ਕੌਣ?
ਹੂੰ ਕੋ ਜੀ, ਇੱਧਰ ਆਪਣਾ ਲੰਚ ਲੱਗ ਗਿਆ ਤੇ ਉਹ ਪਰਨੀਤ ਨੇ ਟਾਵਲ ਉੱਥੇ ਹੀ ਰੱਖਤਾ। ਪਰਨੀਤ ਟਾਵਲ ਬਾਹਰ ਰੱਖ ਕੇ ਆਓ। ਚਲੋ ਜੀ, ਹੁਣ ਤੁਹਾਨੂੰ ਅਸੀਂ ਲੰਚ ਕਰਕੇ ਸ਼ਾਮ ਨੂੰ ਮਿਲਦੇ ਆ ਸਿੱਧਾ। ਯੋ ਯੋ, ਹਾਂਜੀ ਹਾਂ, ਚਲ ਕਰੋ।
हमने तो ए, हमने जा गए तुमने रंग नहीं आने ना हमने
ਗਾਣਾ ਫਤਿਹ ਨੇ ਤਾਂ ਗਾਣਾ ਕਿੱਧਰ ਹੈ?
हमने ना
ਇੱਧਰ ਆਓ, ਇੱਧਰ ਆਓ। ਫਤਿਹ ਨੇ ਤਾਂ ਗਾਣਾ ਹੀ ਬਦਲਤਾ।
हमने तो हमने डाला है के डाला है।
ਫਤਿਹ, ਪਾਪਾ ਦਾ ਫੋਨ ਆਇਆ ਸੀ ਸੱਚ।
ਕੀ ਕਹਿੰਦੇ?
ਹੈ, ਪਾਪਾ ਕਹਿੰਦੇ ਟਿੰਡੀ ਕਿੱਥੇ ਹੈ? ਤੇ ਖਾਣਾ ਖੁਣਾ ਖਾ ਕੇ ਨਾ ਮੈਂ ਆਪਣੀ ਬਲੈਕ ਕਾਫੀ ਪੀ ਲਈ, ਪਰ ਹੁਣ ਆਪਾਂ ਨੂੰ ਫੁੱਲ ਨੀਂਦ ਆ ਰਹੀ ਆ। ਤੇ ਬਸ ਹੁਣੇ ਮੈਂ ਬਲਿੰਦਰ ਦੇ ਨਾਲ ਗੱਲ ਕਰਕੇ ਹਟੀ ਸੀ। ਤੇ ਬਲਿੰਦਰ ਨੂੰ ਨਾ ਜਦੋਂ ਵੀ ਪਤਾ ਲੱਗਦਾ, ਬਲਿੰਦਰ ਨੇ ਜਿਹੜਾ ਉਹ ਆਪਾਂ ਵੀਡੀਓ ਨਹੀਂ ਪਾਈ ਸੀਗੀ ਕਿ ਮੈਂ ਬਾਹਰ ਨਹੀਂ ਜਾਣਾ ਹੈਗਾ ਹੁਣ। ਪਰ ਯਾਰ ਇੱਕ ਗੱਲ ਹੈ, ਬਲਿੰਦਰ ਦਾ ਨਾ ਬਹੁਤ ਬਹੁਤ ਮਤਲਬ ਰੱਬ ਤੇ ਬਹੁਤ ਯਕੀਨ ਹੈ, ਵਾਹਿਗੁਰੂ ਤੇ, ਕਿ ਜੋ ਕਰਨਾ ਉਹ ਵਾਹਿਗੁਰੂ ਨੇ ਹੀ ਕਰਨਾ। ਤੇ ਉਹ ਹਮੇਸ਼ਾ ਮੈਨੂੰ ਇਹੀ ਕਹਿੰਦੇ ਹੁੰਦੇ ਨੇ ਵੀ ਗਗਨ, ਤੂੰ ਟੈਨਸ਼ਨ ਨਾ ਲਿਆ ਕਰ, ਬਣ ਜੂਗਾ ਕੰਮ, ਬਣ ਜੂਗਾ ਕੰਮ, ਬਣ ਜੂਗਾ। ਪਤਾ ਤਾਂ ਹੈਗਾ ਹੀ ਹੈ ਬਣ ਤਾਂ ਜਾਣਾ ਹੀ ਹੈ, ਇੱਦਾਂ ਦੀ ਕੋਈ ਗੱਲ ਤਾਂ ਹੈ ਨਹੀਂ ਕਿ ਨਹੀਂ ਬਣਨਾ। ਬਟ ਐ ਹੁੰਦਾ ਕਿ ਥੋੜ੍ਹਾ ਜਿਹਾ ਚਲੋ ਕਿ ਜ਼ਿਆਦਾ ਲੇਟ ਹੋ ਰਿਹਾ, ਸਮ ਟਾਈਮ ਇਰੀਟੇਸ਼ਨ ਹੋ ਜਾਂਦੀ ਹੈ, ਹੋਰ ਤਾਂ ਕੋਈ ਚੱਕਰ ਨਹੀਂ ਹੈਗਾ। ਹਾਂ, ਬਟ I am Lucky ਕਿ ਬਲਿੰਦਰ ਨਾ ਸੱਚੀ ਬਹੁਤ ਜ਼ਿਆਦਾ ਪੋਜ਼ੀਟਿਵ ਰਹਿੰਦੇ ਨੇ। ਕਦੀ ਮਤਲਬ ਉਹਨਾਂ ਨੇ ਮੈਨੂੰ ਵੀ ਨਹੀਂ ਸਟ੍ਰੈਸ ਲੈਣ ਦਿੰਦੇ ਹੈਗੇ ਵੀ ਤੂੰ ਇੰਨੀ ਟੈਨਸ਼ਨ ਨਾ ਲਿਆ ਕਰ ਗਗਨ, ਰੱਬ ਦਾ ਨਾਂ ਲਿਆ ਕਰ, ਸਾਰੇ ਕੰਮ ਬਣ ਜਾਣੇ ਆ ਹੌਲੀ ਹੌਲੀ, ਕਿਉਂ ਇੰਨੀ ਫਿਕਰ ਕਰਦੀ ਰਹਿੰਦੀ ਹੈ।
ਚਲੋ ਗਾਇਸ, ਹੁਣ ਤੁਹਾਨੂੰ ਉਹ ਦਿਖਾ ਕੇ ਆਉਣਾ। ਇਹ ਚਲੋ
ਨਹੀਂ, ਆਪਣੇ ਤੇ ਕੈਮਰਾ ਲਾ ਕੇ ਰੱਖੋ ਮੂੰਹ ਤੇ।
ਗਈ ਹੁਣ ਮੈਂ ਹੁਣ ਦਿਖਾ ਕੇ ਆਉਣਾ, ਪਰ ਨਾਲ ਗੱਲ ਕਰ ਕਰ ਤੁਹਾਨੂੰ ਮੈਂ ਦਿਖਾਉਣਾ। ਆ ਬਰਫੀ। ਹਮ ਮੰਮਾ ਇੱਧਰ, ਮੰਮਾ ਸਾਡੇ ਚਾਹ ਕੱਟੀ ਜਾਂਦੇ ਨੇ।
ਹੂੰ
ਵੇਖੋ ਕੀ ਕਰਨੇ ਮੰਮਾ।
ਮੈਂ ਵਾਲ ਸੁਕਾ ਰਿਹਾ ਆਪਣੇ, ਵਾਲ ਹੈਵੀ ਨੇ ਨਾ, ਇੱਥੋਂ ਇੱਥੋਂ ਗਿੱਲੇ ਰਹਿ ਜਾਂਦੇ ਨੇ। ਤੁਹਾਨੂੰ ਧਿਆਨ ਰੱਖਣਾ ਚਾਹੀਦਾ ਇਸ ਚੀਜ਼ ਦਾ। ਬੋਲੋ ਵੀ ਨਾਲ ਕੁਛ।
ਮੈਂ ਆਹ ਨੇ ਜ਼ਿਆਦਾ ਮਿੱਠਾ ਹੋ ਗਿਆ। ਮੈਂ ਉਹਨੂੰ ਬੱਚਾ ਖਾਇਆ। ਦੇਖੋ, ਹੁਣ ਪਿਆਸ ਲੱਗਦੀ, ਮੈਂ ਪਾਣੀ ਪੀਣਾ। ਮੰਮਾ ਨੂੰ ਬਹੁਤ ਮੰਮਾ ਵਲੌਗ ਬਣਾਉਣਾ ਚਿਰ ਮੈਂ ਪਾਣੀ ਪੀਣਾ ਹੈ।
ਹਾਂਜੀ। ਹਾਂਜੀ ਹਾਂਜੀ।
ਮੈਂ ਪਾਣੀ ਪੀਣਾ।
ਤੇ ਪਾਣੀ ਪੀਣਾ ਪੀ ਲਓ। ਆ ਲਓ, ਆਹ ਗਲਾਸ ਲੈ ਜਾਓ, ਇਹਦੇ ਚ ਪੀ ਲਿਓ, ਠੀਕ ਹੈ?
ਕਾਫੀ ਵਾਲਾ ਇਹ।
ਹਾਂ, ਤੇ ਫਿਰ ਇਹਨੂੰ ਵਾਸ਼ ਕਰ ਲਿਓ ਨਾ, ਠੀਕ ਹੈ? ਬਾਹਰ ਇੰਨੀ ਸੋਹਣੀ ਹਵਾ ਚੱਲ ਰਹੀ ਹੈ ਨਾ, ਇੰਨੀ ਸੋਹਣੀ ਹਵਾ ਚੱਲ ਰਹੀ ਹੈ ਸੱਚੀ, ਮੈਂ ਤੁਹਾਨੂੰ ਇੱਥੇ ਫੀਲ ਵੀ ਕਰਵਾ ਸਕਦੀ।
ਤੇ ਟਾਈਮ ਪੂਰੇ ਸਾਢੇ ਚਾਰ ਹੋ ਗਏ ਤੇ ਸੌਂ ਕੇ ਅਸੀਂ ਉੱਠ ਗਏ, ਸਾਰੇ ਜਣੇ ਲੰਚ ਕਰਕੇ ਸੌਂ ਗਏ ਸੀਗੇ। ਤੇ ਹੁਣ ਉੱਠ ਕੇ ਨਾ ਹੁਣ ਫਟਾਫਟ ਐਂ ਜੀ ਕਰ ਰਿਹਾ ਕਿ ਚਾਹ ਪੀ ਲਈਏ। ਜਦੋਂ ਮੈਂ ਉੱਠੀ ਬਾਹਰ ਇੰਨੀ ਸੋਹਣੀ ਹਵਾ ਚੱਲ ਰਹੀ ਸੀ ਨਾ। ਪਹਿਲਾਂ ਦੇਖਿਆ ਪਿੰਡਾਂ 'ਚ ਬਾਹਰੇ ਬਹਿੰਦੇ ਹੁੰਦੇ ਸੀਗੇ ਸਾਰੇ ਜਣੇ ਹਨਾ, ਮੰਜੇ ਡਾਹ ਕੇ, ਇਸ ਟਾਈਮ ਬੜਾ ਵਧੀਆ ਲੱਗਦਾ ਹੁੰਦਾ ਸੀਗਾ ਯਾਰ। ਅੱਜ ਕੱਲ੍ਹ ਤਾਂ ਸਾਰੇ ਅੰਦਰ ਅੰਦਰ ਹੀ ਰਹਿੰਦੇ ਨੇ। ਸੁੱਤੇ ਸੁੱਤੇ ਫਤਿਹ ਹੋਰਾਂ ਨੇ ਉਹ ਕੌਫੀ ਚੰਗੀ ਤਰ੍ਹਾਂ ਫੈਂਟ ਕੇ ਰੱਖਣੀ ਹੁੰਦੀ, ਉਹ ਰੱਖੀ ਹੋਈ ਆ, ਤੇ ਕਦੋਂ ਦੀ ਵੇਟ ਕਰ ਰਹੇ ਵੀ ਮਾਸੀ ਉੱਠੇ ਤੇ ਸਾਨੂੰ ਬਣਾ ਕੇ ਦੇਵੇ ਕੌਫੀ ਉਹ ਵਾਲੀ। ਹੁਣ ਮੈਂ ਪਹਿਲਾਂ ਨਾਲ ਆਪਣੀ ਚਾਹ ਰੱਖਦੀ ਹਾਂ ਤੇ ਨਾਲ ਹੀ ਮੈਂ ਇਹਨਾਂ ਨੂੰ ਕੌਫੀ ਬਣਾ ਕੇ ਦਿੰਦੀ ਹਾਂ। ਤੇ ਅਮਨ ਅਜੇ ਸੋ ਰਹੀ ਆ, ਆਪਾਂ ਉਹਨਾਂ ਨੂੰ ਵੀ ਉਠਾਉਂਦੇ ਹਾਂ। ਚਾਹ ਬਣਾ ਕੇ ਫੇਰ ਹੀ ਉਠਾਵਾਂਗੇ। ਚਾਹ ਪੀਣ ਦੇ ਬਹਾਨੇ ਉੱਠਣਗੇ, ਉਹ ਮੁਸ਼ਕਲ ਹੋ ਜਾਣਾ ਕੰਮ। ਤੇ ਮੈਨੂੰ ਲੱਗਦਾ ਕਿਸੇ ਨੇ ਚਾਹ ਬਣਾ ਕੇ ਪੀਤੀ ਵੀ ਆ। ਤੇ ਆਪਣੇ ਤਿੰਨਾਂ ਵਾਸਤੇ ਆਪਾਂ ਬਣਾਵਾਂਗੇ ਚਾਹ, ਤੇ ਇਹਨਾਂ ਨੂੰ ਅੱਜ ਬਣਾ ਕੇ ਦਵਾਂਗੇ ਨਵੇਂ ਤਰੀਕੇ ਦੇ ਨਾਲ ਕੌਫੀ। ਮੈਂ ਤੁਹਾਨੂੰ ਦਿਖਾਉਂਦੀ ਹਾਂ। ਇਹਨਾਂ ਨੇ ਨਾ, ਸਾਡਾ ਗੈਸ ਨਹੀਂ ਚੱਲ ਰਿਹਾ ਜੀ, ਕਿਆ ਚੱਕਰ ਪੜ ਗਿਆ। ਇਹਨਾਂ ਨੇ ਨਾ ਅੱਜ ਨਵੇਂ ਤਰੀਕੇ ਦੇ ਨਾਲ ਇਹਨਾਂ ਨੂੰ ਮੈਂ ਅੱਜ ਕੌਫੀ ਬਣਾ ਕੇ ਦੇਣੀ ਆ, ਤੁਹਾਨੂੰ ਦਿਖਾਉਂਦੀ। ਇਹਨਾਂ ਨੇ ਨਾ ਬੋਤਲ 'ਚ ਪਾ ਕੇ ਤੇ ਉਹਨੂੰ ਪੂਰਾ ਫੈਂਟ ਕੇ ਕੌਫੀ ਨੂੰ ਰੱਖਿਆ ਹੋਇਆ। ਤੇ ਚਾਹ ਮੈਂ ਫੇਰ ਉਦਾਂ ਹੀ ਬਣਾਉਣੀ ਹੈ ਜਿਵੇਂ ਮੈਂ ਤੁਹਾਨੂੰ ਦੱਸਿਆ ਸੀ, ਸੌਂਫ, ਅਜਵਾਇਣ ਸਾਰਾ ਕੁਝ ਪਾ ਕੇ। ਤੇ ਪਰਨੀਤ ਹੋਰਾਂ ਦੀ ਕੌਫੀ ਵਾਸਤੇ ਨਾ ਦੁੱਧ ਹੈ ਨਹੀਂ ਠੰਡਾ, ਸੋ ਮੈਂ ਥੋੜ੍ਹੇ ਜਿਹੇ ਆਈਸ ਕਿਊਬ ਲੈ ਆਈ ਹਾਂ। ਆਈਸ ਕਿਊਬ ਵੀ ਮੈਨੂੰ ਲੱਗਦਾ ਘੱਟ ਨੇ, ਕਿਉਂਕਿ ਮੈਂ ਕੱਲ੍ਹ ਕੌਫੀ ਬਣਾਈ ਸੀ ਤੇ ਉਹਦੇ 'ਚ ਪਾ ਲਏ ਸੀਗੇ। ਬਟ ਕੋਈ ਗੱਲ ਨਹੀਂ, ਜਿੰਨੇ ਕੁ ਹੈਗੇ ਉਹ ਪਾਉਂਦੀ ਹਾਂ, ਬਾਕੀ ਆਪਾਂ ਦੁੱਧ ਚੱਕ ਕੇ ਉੱਪਰ ਰੱਖਦੇ ਹਾਂ ਫਰਿੱਜ ਦੇ, ਥੋੜ੍ਹਾ ਜਿਹਾ ਠੰਡਾ ਹੋ ਜਾਊਗਾ, ਕਿਉਂਕਿ ਇਹ ਜ਼ਿਆਦਾ ਠੰਡੀ ਕੌਫੀ ਮੰਗਦੇ ਨੇ। ਫਿਲਹਾਲ ਸਿਰਫ ਮੈਨੂੰ ਚਾਰ ਕੁ ਆਈਸ ਕਿਊਬਸ ਮਿਲੇ ਨੇ, ਆਪਾਂ ਨੇ ਚਾਰ ਕੁ ਪਾਤੇ ਨੇ, ਬਾਕੀ ਆਪਾਂ ਇੱਧਰ ਮੈਂ ਆਪਣੇ ਵਾਸਤੇ ਫਿੱਕੀ ਚਾਹ ਕੱਢ ਲਈ ਹੈ। ਮੈਂ ਸਿਰਫ ਹਲਕੀ ਜਿਹੀ ਸ਼ੱਕਰ ਮਿਕਸ ਕਰਕੇ ਪੀਊਂਗੀ ਤੇ ਬਾਕੀਆਂ ਦੀ ਚਾਹ ਦੇ ਵਿੱਚ ਕਰਨੀ ਆਪਾਂ ਨੇ ਖੰਡ ਐਡ। ਤੇ ਇੱਕ ਹੋਰ ਗੱਲ ਯਾਰ, ਤੁਸੀਂ ਪਤਾ ਨਹੀਂ ਕਹੋਗੇ, ਕਮੈਂਟ ਵੀਡੀਓ ਤੇ ਪਤਾ ਨਹੀਂ ਕੀ ਹੁੰਦਾ, ਮੈਂ ਔਨ ਕਰਦੀ ਹਾਂ ਆਪਣੇ ਆਪ ਫੇਰ ਬੰਦ ਹੋ ਜਾਂਦੇ ਆ, ਔਨ ਕਰਦੀ ਹਾਂ ਆਪਣੇ ਆਪ ਫੇਰ ਬੰਦ ਹੋ ਜਾਂਦੇ ਆ। ਇੱਕ ਦੋ ਵੀਡੀਓਜ਼ ਤੇ ਇਦਾਂ ਹੀ ਹੋ ਰਿਹਾ, ਤਾਂ ਪਲੀਜ਼ ਉਹਦੇ ਵਾਸਤੇ ਸੌਰੀ। ਮੈਨੂੰ ਇਹ ਕਿ ਤੁਹਾਨੂੰ ਕਿਤੇ ਸਾਰਿਆਂ ਨੂੰ ਲੱਗਣਾ ਸ਼ਾਇਦ ਮੈਂ ਜਾਣ ਬੁੱਝ ਕੇ ਇਦਾਂ ਕਰਦੀ ਪਈ ਹਾਂ, ਤੇ ਪਤਾ ਨਹੀਂ ਕਿਉਂ ਹੋ ਰਿਹਾ। ਮੈਂ ਕੱਲ੍ਹ ਵੀ ਪੰਜ ਛੇ ਵਾਰੀ ਕਮੈਂਟ ਔਨ ਕੀਤੇ ਸੀਗੇ ਤੇ ਉਹ ਆਪਣੇ ਆਪ ਹੀ ਫੇਰ ਬੰਦ ਹੋ ਗਏ। ਪਤਾ ਨਹੀਂ ਕੀ ਪ੍ਰੋਬਲਮ ਆ ਰਹੀ ਹੈ, don't know why ਇਦਾਂ ਕਿਉਂ ਹੋ ਰਿਹਾ ਆ। ਸੋ ਅੱਜ ਮੈਂ ਟਰਾਈ ਕਰੂੰਗੀ। ਮੈਨੂੰ ਖੁਦ ਜਦੋਂ ਵੀਡੀਓਜ਼ ਤੇ ਕਮੈਂਟ ਨਹੀਂ ਆਉਂਦੇ, ਮੈਨੂੰ ਖੁਦ ਵੀ ਵਧੀਆ ਨਹੀਂ ਲੱਗਦਾ ਕਿ ਕਮੈਂਟ ਬੰਦ ਨੇ, ਬਟ ਉਹ ਆਪਣੇ ਆਪ ਹੀ ਬੰਦ ਹੋ ਜਾਂਦੇ, ਜਿੰਨੀ ਵਾਰੀ ਔਨ ਕਰੋ ਉਨੀ ਵਾਰੀ ਫੇਰ ਬੰਦ ਹੋ ਜਾਂਦੇ ਨੇ। ਤੇ ਹੁਣ ਆਪਾਂ ਇੱਧਰ ਜਿਹੜੀ ਫਤਿਹ ਹੋਰਾਂ ਨੇ ਕੌਫੀ ਬਣਾਈ ਹੈ ਨਾ, ਆਹ ਕੌਫੀ ਥੋੜ੍ਹੀ ਜਿਹੀ ਆਪਾਂ ਐਡ ਕਰਦੇ ਹਾਂ ਇਹਦੇ ਵਿੱਚ।
ਵੈਸੇ ਇਹਨਾਂ ਨੇ ਪਤਾ ਨਹੀਂ ਇਹਦੇ 'ਚ ਕਾਹਤੋਂ ਬਣਾਈ ਹੈ। ਮੈਂ ਤਾਂ ਜਦੋਂ ਬਣਾਉਂਦੀ ਹੁੰਦੀ ਸੀਗੀ, ਮੈਂ ਕੱਪ 'ਚ ਬਣਾਉਂਦੀ ਹੁੰਦੀ ਸੀਗੀ। ਸੋ ਮੈਂ ਇਹ 'ਚ ਪਾ ਲਈ। ਇਹਦੇ 'ਚ ਹੁਣ ਮੈਂ ਕਰਦੀ ਹਾਂ ਦੁੱਧ ਐਡ। ਵੈਸੇ ਤਾਂ ਥੋੜ੍ਹਾ ਜਿਹਾ ਘੱਟ ਠੰਡਾ ਹੋਊਗਾ ਤੇ ਵਧੀਆ ਆ, ਕਿਉਂਕਿ ਇੱਕ ਤਾਂ ਜ਼ਿਆਦਾ ਠੰਡਾ ਵੀ ਬੱਚਿਆਂ ਵਾਸਤੇ ਤੁਹਾਨੂੰ ਪਤਾ ਮਾੜਾ। ਉੱਧਰ ਆਪਣੀ ਚਾਹ ਉਬਲ ਗਈ ਤੇ ਲੋ ਚੱਕੋ ਜੀ, ਗੈਸ ਆਪਾਂ ਨੇ ਕਰਤਾ ਬੰਦ। ਉੱਧਰ ਬੱਚਿਆਂ ਦੀ ਚਾਹ ਦੇ ਵਿੱਚ ਮੈਂ ਕਰਾਂ ਚੀਨੀ ਐਡ। ਬਣਾ ਕੇ ਦਿਖਾਉਂਦੀ ਹਾਂ ਤੁਹਾਨੂੰ ਕਿ ਕਿਵੇਂ ਦੀ ਬਣਦੀ ਹੈ। ਆਪਾਂ ਪੂਰੀ ਗਾਰਨਿਸ਼ ਕਰਕੇ ਐਨ ਪੂਰੀ ਰੈਸਟੋਰੈਂਟ ਸਟਾਈਲ ਬਣਾਉਣੀ ਹੈ ਕੌਫੀ। ਤਾਂ ਕੌਫੀ ਮੈਂ ਪਾ ਲਈ ਉਹਦੇ 'ਚ। ਹੁਣ ਆਪਾਂ ਦੇਖਦੇ ਹਾਂ ਕਿਹੋ ਜਿਹੀ ਕੌਫੀ ਬਣਦੀ ਹੈ। ਲਓ ਜੀ, ਬਹੁਤ ਘੈਂਟ ਲੱਗ ਰਹੀ ਹੈ ਦੇਖਣ ਨੂੰ ਤਾਂ। ਆਪਣਾ ਹਾਰਟ ਜਿਹਾ ਨਹੀਂ ਬਣਿਆ ਹੈਗਾ, ਬਟ it's okay, ਕੋਈ ਚੱਕਰ ਨਹੀਂ ਹੈਗਾ। ਹੁਣ ਇਹਦੇ ਤੇ ਆਪਾਂ ਕਰਾਂਗੇ ਚਾਕਲੇਟ ਪਾਊਡਰ ਐਡ। ਵੈਸੇ ਨਾ ਮੈਨੂੰ ਜਿਹੜੀ C C D coffee, cappuccino, Tim Horton, all types of coffee I can make. ਤੇ ਦੇਖੋ, ਦੇਖਣ ਨੂੰ ਬੜੀ ਟੈਂਪਟਿੰਗ ਲੱਗ ਰਹੀ ਹੈ। ਤੇ ਚਲੋ ਜੀ, ਨਾਲੇ ਆਪਾਂ ਬੱਚਿਆਂ ਦੀ ਕੌਫੀ ਤੇ ਨਾਲੇ ਆਪਣੀ ਚਾਹ ਲੈ ਕੇ ਜਾਂਦੇ ਹਾਂ। ਕੋ ਜੀ, ਆਲ ਸੈਟ। ਤੇ ਆਪਾਂ ਭਾਜੀ ਨੂੰ ਜਾ ਕੇ ਚਾਹ ਦਿੰਦੇ ਆ। ਪਰਨੀਤ, ਚੱਕੋ ਭਾਜੀ ਚਾਹ।
ਮੈਂ ਕਿਤੇ ਕਾਫੀ ਮੇਰੇ ਵਾਸਤੇ ਲੈਂਦੀ ਹੈ।
ਨੋ ਨੋ, ਤੇ ਤਾਂ ਬੱਚਿਆਂ ਵਾਸਤੇ ਹੈ।
ਨਿਓ।
ਬੱਚੇ ਜੇ ਆਏ ਨਹੀਂ ਹੈਗੇ। ਫਤਿਹ, ਆ ਜਾਓ ਬੱਚੇ, ਕਾਫੀ ਪੀ ਕੇ ਤੇ ਜੂੜਾ ਕਰਾ ਲਓ। ਪਹਿਲਾਂ ਐਂ ਦੱਸੋ, ਕਾਫੀ ਕਿੱਦਾਂ ਲੱਗ ਰਹੀ ਹੈ? ਹੂੰ, ਓਏ ਮੁੱਛਾਂ ਆ ਗਈਆਂ ਓਏ। ਦੱਸੋ, ਘੈਂਟ ਬਣੀ ਕਿ ਨਹੀਂ?
ਨਾਟਕ।
ਪੱਕਾ ਪੂਰੀ ਘੈਂਟ ਬਣੀ ਹੈ?
ਹੂੰ।
ਸੱਚੀ?
ਹੂੰ।
ਹੁਣ ਤਾਂ ਨਹੀਂ ਪੀਂਦੇ ਟਿਮ ਹੋਰਟਨ ਦੀ ਕਾਫੀ ਹੈ?
ਹੂੰ।